ਗੁਰੂ ਪਿਆਰਿਓ, ਰਾਏ ਭੋਏ ਦੀ ਤਲਵੰਡੀ, ਅੱਜ ਕੱਲ੍ਹ ਸ੍ਰੀ ਨਨਕਾਣਾ ਸਾਹਿਬ, ਇਸ ਪਾਵਨ ਧਰਤੀ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਚੌਦਾਂ ਸੌ ਉਣਹੱਤਰ ਕੱਤਕ ਦੀ ਪੂਰਨਮਾਸ਼ੀ ਨੂੰ ਅੰਮ੍ਰਿਤ ਵੇਲੇ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਮਾਤਾ ਤ੍ਰਿਪਤਾ ਦੀ ਕੁੱਖੋਂ ਸਤਿਕਾਰਯੋਗ ਬਾਬਾ ਮਹਿਤਾ ਕਾਲੂ ਦੇ ਘਰ ਪ੍ਰਕਾਸ਼ ਧਾਰਿਆ। ਕਹਿੰਦੇ ਨੇ ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੋਣਾ ਸੀ ਨਾ ਅੰਮ੍ਰਿਤ ਵੇਲੇ, ਤੇ ਦੌਲਤਾਂ ਦਾਈ ਉੱਥੇ ਹਾਜ਼ਰ ਹੁੰਦੀ ਆ, ਦੌਲਤਾਂ ਦਾਈ। ਤੇ ਗੁਰੂ ਨਾਨਕ ਸਾਹਿਬ ਜੀ ਦੀ ਮਾਤਾ, ਉਹਨਾਂ ਨੇ ਆਪਣਾ ਜਿਹੜਾ ਸ਼ਿੰਗਾਰ ਸੀ ਤਨ ਤੇ ਧਾਰਨ ਕੀਤਾ, ਉਹਨੂੰ ਉਤਾਰ ਦਿੱਤਾ ਸੀ। ਚਿਹਰੇ ਤੇ ਨੂਰ ਵੱਖਰਾ ਸੀ ਮਾਤਾ ਤ੍ਰਿਪਤਾ ਜੀ ਦੇ। ਮਾਤਾ ਤ੍ਰਿਪਤਾ ਜੀ ਇੱਕ ਕਮਰੇ ਦੇ ਵਿੱਚ ਅੰਦਰ ਬੈਠੇ ਨੇ ਪਲੰਘੇ ਤੇ, ਕੋਲ ਉਹਨਾਂ ਦੇ ਦੌਲਤਾਂ ਦਾਈ ਬੈਠੀ ਹੈ। ਜਦੋਂ ਗੁਰਮੁਖੋ ਇਹ ਦਿਨ ਆਂਦਾ ਹੈ, ਅੰਮ੍ਰਿਤ ਵੇਲਾ ਚੌਦਾਂ ਸੌ ਉਣਹੱਤਰ ਕੱਤਕ ਦੀ ਪੂਰਨਮਾਸ਼ੀ, ਗੁਰੂ ਨਾਨਕ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੁੰਦਾ ਹੈ। ਦੌਲਤਾਂ ਦਾਈ ਦੇ ਹੱਥਾਂ ਵਿੱਚ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਹੋਇਆ। ਤੇ ਕਹਿੰਦੇ ਜਦੋਂ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਹੋਇਆ, ਉਸ ਤੋਂ ਬਾਅਦ ਦੌਲਤਾਂ ਦਾਈ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਪਿਤਾ ਬਾਬਾ ਮਹਿਤਾ ਕਾਲੂ ਜੀ ਨੂੰ ਵਧਾਈ ਦੇਣ ਵਾਸਤੇ ਬਾਹਰ ਆਂਦੀ ਆ, ਕਿਉਂਕਿ ਪਿਤਾ ਵੀ ਉਡੀਕ ਕਰਦਾ ਪਿਆ ਵੀ ਮੇਰੇ ਘਰ ਸੰਤਾਨ ਆਣੀ ਆ, ਮੇਰੇ ਘਰ ਕਦੋਂ ਪੁੱਤਰ ਆਏਗਾ, ਕਦੋਂ ਖੁਸ਼ੀਆਂ ਦਾ ਦਿਨ ਚੜ੍ਹੇਗਾ, ਕਦੋਂ ਖੁਸ਼ੀਆਂ ਦਾ ਮਾਹੌਲ ਬਣੇਗਾ। ਭੈਣ ਨੂੰ ਵੀ ਆਪਣੇ ਲਈ ਵੀਰ ਚਾਹੀਦਾ ਹੈ, ਪਿਤਾ ਨੂੰ ਵੀ ਪੁੱਤਰ ਚਾਹੀਦਾ ਹੈ। ਪਿਤਾ ਬਾਹਰ ਬੈਠਾ ਹੈ ਤੇ ਦੌਲਤਾਂ ਦਾਈ ਭੱਜ ਕੇ ਆਈ, ਆਣ ਕੇ ਕਹਿਣ ਲੱਗੀ, ਪਟਵਾਰੀ ਤੈਨੂੰ ਵਧਾਈਆਂ ਹੋਣ। ਗੁਰੂ ਪਿਆਰਿਓ, ਬਾਬੇ ਪਟਵਾਰੀ ਨੇ ਦੋਵੇਂ ਹੱਥ ਜੋੜ ਕੇ ਦੌਲਤਾਂ ਦਾਈ ਤੋਂ ਵਧਾਈ ਕਬੂਲ ਕੀਤੀ। ਕਹਿਣ ਲੱਗੇ, ਤੈਨੂੰ ਵੀ ਵਧਾਈਆਂ, ਤੈਨੂੰ ਵੀ ਮੁਬਾਰਕਾਂ। ਫਿਰ ਗੁਰੂ ਪਿਆਰਿਓ ਦੌਲਤਾਂ ਦਾਈ ਨੂੰ ਬਾਬਾ ਮਹਿਤਾ ਕਾਲੂ ਜੀ ਕਹਿਣ ਲੱਗੇ, ਕਹਿਣ ਲੱਗੇ ਦੌਲਤਾਂ ਅੱਜ ਮੈਂ ਬੜਾ ਖੁਸ਼ ਹਾਂ, ਦੱਸ ਕੁਝ ਮੰਗ ਲੈ, ਉਹ ਅੱਜ ਦੇ ਦਿਆਂਗਾ, ਰਜਾ ਦਿਆਂਗਾ ਤੈਨੂੰ। ਉਸ ਵੇਲੇ ਦੌਲਤਾਂ ਦਾਈ ਨੇ ਕਿਹਾ ਸੀ, ਮੈਨੂੰ ਅੱਜ ਕੋਈ ਭੁੱਖ ਨਹੀਂ ਹੈ, ਮੈਨੂੰ ਕੋਈ ਭੁੱਖ ਨਹੀਂ, ਅੱਜ ਰੱਜ ਗਈ ਹਾਂ, ਹਕੀਕਤ ਵਿੱਚ ਮੈਂ ਰੱਜ ਗਈ ਹਾਂ। ਕਹਿਣ ਲੱਗੇ ਕਿਵੇਂ? ਕਹਿਣ ਲੱਗੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਤੇਰੇ ਘਰ ਪ੍ਰਗਟ ਹੋਏ ਆ, ਤੇਰੇ ਘਰ ਜਿਹੜਾ ਅੱਜ ਪੁੱਤਰ ਪ੍ਰਗਟ ਹੋਇਆ ਏ, ਤੇਰੇ ਘਰ ਜਿਹੜਾ ਅੱਜ ਪੁੱਤਰ ਜੰਮਿਆ ਏ, ਸੱਚ ਜਾਣੀ ਇਹਦੇ ਦਰਸ਼ਨ ਕਰਕੇ ਹੀ ਮੈਂ ਰੱਜ ਗਈ ਹਾਂ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਇਹਦੇ ਦਰਸ਼ਨ ਕਰਕੇ ਹੀ ਮੈਂ ਰੱਜ ਗਈ ਹਾਂ। ਗੁਰਬਾਣੀ ਦਾ ਫਰਮਾਨ ਹੈ, ਹੋਵੈ ਸਿਫਤ ਕਸਮ ਦੀ ਨੂਰ ਅਰਸੋਂ ਕੁਰਸੋਂ ਝੱਟੀਐ, ਤੁਧ ਡਿਠੈ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕੱਟੀਐ। ਸੱਚ ਜਾਣਨਾ ਗੁਰੂ ਦੇ ਦਰਸ਼ਨ ਜਨਮਾਂ ਜਨਮਾਂ ਦੀ ਮੈਲ ਕੱਟ ਦਿੰਦਾ ਹੈ।
ਗੁਰੂ ਦੇ ਦਰਸ਼ਨ ਹੋ ਜਾਣ, ਜੰਮਣਾ ਜੰਮਣ ਮਰਨ ਦੀ ਮੈਲ ਲਹਿ ਜਾਂਦੀ ਹੈ। ਗੁਰੂ ਦੇ ਦਰਸ਼ਨ ਨਿਹਾਲ ਕਰ ਦਿੰਦੇ ਨੇ। ਧੰਨ ਸੋ ਵੇਲਾ ਜਿਤ ਦਰਸ਼ਨ ਕਰਨਾ, ਹਉ ਬਲਿਹਾਰੀ ਸਤਿਗੁਰ ਚਰਨਾ। ਕਹਿਣ ਲੱਗੇ ਉਹ ਵੇਲਾ ਧੰਨਤਾ ਯੋਗ ਹੈ ਜਿਸ ਵੇਲੇ ਗੁਰੂ ਦੇ ਦਰਸ਼ਨ ਪ੍ਰਾਪਤ ਹੋ ਜਾਣ। ਧੰਨ ਹੈ ਦੌਲਤਾਂ ਜਾਈ ਜਿਨੇ ਗੁਰੂ ਨਾਨਕ ਸਾਹਿਬ ਨੂੰ ਸਭ ਤੋਂ ਪਹਿਲਾਂ ਤੱਕਿਆ ਹੈ। ਉਹ ਕਹਿਣ ਲੱਗੀ ਮੈਂ ਰੱਜ ਗਈ, ਮੈਨੂੰ ਦਰਸ਼ਨ ਹੋਏ, ਮੇਰੇ ਹੱਥਾਂ ਵਿੱਚ ਬੜੇ ਬਾਲਕਾਂ ਨੇ ਜਨਮ ਲਿਆ ਹੈ, ਪਰ ਉਹ ਰੋਂਦੇ ਸਨ, ਉਹ ਕੁਰਲਾਉਂਦੇ ਸਨ, ਉਹਨਾਂ ਦੇ ਚਿਹਰੇ ਮਾਯੂਸ ਹੁੰਦੇ ਹਨ, ਪਰ ਅੱਜ ਜਿਹੜਾ ਤੇਰੇ ਘਰ ਆਇਆ ਇਹ ਖਿੜਿਆ ਹੋਇਆ ਸੀ, ਇਹਦੇ ਚਿਹਰੇ ਤੇ ਨੂਰ ਵੱਖਰਾ ਹੈ, ਇਹ ਰੋਇਆ ਨਹੀਂ।
ਮੈਂ ਤਾਂ ਦਸ ਪੂਰੇ ਗਿਆਰਾਂ ਵਜੇ ਸਮਾਪਤੀ ਹੋ ਗਈ, ਮੈਂ ਤਾਂ ਦਾਖਲ ਹੋ ਗਈ।
ਹਕੀਕਤ ਵਿੱਚ ਗੁਰੂ ਨਾਨਕ ਸਾਹਿਬ ਮਹਾਰਾਜ ਰੋਂਦਿਆਂ ਨੂੰ ਚੁੱਪ ਕਰਾਉਣ ਆਏ ਆ। ਆਖੋ ਸਤਨਾਮ ਗੁਰੂ ਨਾਨਕ ਸਾਹਿਬ ਮਹਾਰਾਜ ਰੋਂਦਿਆਂ ਨੂੰ ਚੁੱਪ ਕਰਾਉਣ ਆਏ ਆ, ਮਾਯੂਸ ਹੋਇਆਂ ਨੂੰ ਗਲੇ ਲਾਉਣ ਆਏ ਆ, ਦੁਖੀਆਂ ਦਾ ਦਰਦ ਨਿਵਾਰਨ ਆਏ ਆ ਗੁਰੂ ਨਾਨਕ ਸਾਹਿਬ ਮਹਾਰਾਜ।
ਸ੍ਰੀ ਵਾਹਿਗੁਰੂ।
ਗੁਰੂ ਪਿਆਰਿਓ, ਦੌਲਤਾਂ ਦਾਈ ਦਾ ਨਾਂ ਦੌਲਤਾਂ ਦਾਈ ਸੀ, ਪਰ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਦਰਸ਼ਨਾਂ ਨਾਲ ਦੌਲਤਮੰਦ ਬਣ ਗਈ। ਆਖੋ ਸਤਨਾਮ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਦਰਸ਼ਨਾਂ ਨਾਲ ਦੌਲਤਾਂ ਮੰਦ ਬਣ ਗਈ।
ਸ੍ਰੀ ਵਾਹਿਗੁਰੂ।
ਉੱਥੇ ਕਿਹਾ ਸੀ।